ਨਾਲੇ ਰੌਂਦ ਵੀ ਥੱਲੇ ਦਬੇ ਪਿਆ ਸਕਦੇ
ਬਾਅਦ ਚ ਔਖਾ ਹੋ ਜਾਂਦਾ।
ਇਹ ਤੋਂ ਇੱਧਰ ਇੱਧਰ ਲਈ।
ਉਹਨਾਂ ਨੂੰ ਵੀ ਸਰ ਜੈਕਟਾਂ ਕੱਢ ਦਈਏ। ਹਾਂ ਹਾਂ, ਇਹਨਾਂ ਨੂੰ ਪਵਾ ਦੇ। ਆਹ ਦਿਖਾ ਦੇ, ਇਹਦੀ ਲੈ ਲਓ ਪਿੱਛੇ।
ਚੱਲ ਥੋੜਾ
ਚੱਲ ਪਿੱਛੇ ਨੂੰ।
ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ MAND NEWS PUNJAB ਦੇ ਨਾਲ। ਅੱਜ ਅਸੀਂ ਸਿੱਧਵਾਂ ਬੇਟ ਥਾਣੇ ਦੇ ਅਧੀਨ ਆਉਂਦੇ ਪਿੰਡ ਬੰਗਸੀਪੁਰਾ ਦੇ ਵਿਚਕਾਰ ਜਿਹੜਾ ਸੂਆ ਲੰਘ ਰਿਹਾ, ਉੱਥੇ ਖੜ੍ਹੇ ਹਾਂ। ਇੱਥੇ ਅੱਜ ਇੱਕ ਪੁਲਿਸ ਐਨਕਾਊਂਟਰ ਸ਼ੂਟ ਆਊਟ ਹੋਆ ਹੋਇਆ ਵਾ, ਜਿਹਦੇ ਵਿੱਚ ਪੁਲਿਸ ਵੱਲੋਂ ਇੱਕ ਮੁਲਾਜ਼ਮ ਅ, ਗੁਰਪ੍ਰੀਤ ਸਿੰਘ ਵਿੱਕੀ ਨਿਹੰਗ, ਉਹਦੇ ਲੱਤ 'ਚ ਗੋਲੀ ਮਾਰ ਕੇ ਉਹਨੂੰ ਜ਼ਖਮੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਹਨੂੰ ਇਲਾਜ ਲਈ ਹਸਪਤਾਲ ਜਗਰਾਉਂ ਭੇਜ ਦਿੱਤਾ ਗਿਆ। ਪੁਲਿਸ ਸੂਤਰਾਂ ਤੋਂ ਜਿਹੜੀ ਸਾਨੂੰ ਜਾਣਕਾਰੀ ਮਿ- ਮਿਲੀ ਆ ਵੀ ਉਹ ਇੱਕ ਕਿਸੇ ਕਤਲ ਕੇਸ ਦੇ ਵਿੱਚ ਵਾਂਟਡ ਸੀ ਤੇ ਏਜੀਟੀਐਫ ਟੀਮ ਵੱਲੋਂ ਸੂਆ ਸਿੱਧਵਾਂ ਬੇਟ ਤੇ ਨਾਕਾਬੰਦੀ ਕੀਤੀ ਹੋਈ ਸੀ, ਕਿਉਂਕਿ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਉਹ ਅੱਜ ਇਸ ਏਰੀਏ ਦੇ ਵਿੱਚ ਘੁੰਮ ਰਿਹਾ। ਤੇ ਜਦੋਂ ਪੁਲਿਸ ਨੇ ਸੂਏ ਦੇ ਨਾਲ ਆਪਣਾ ਸੂਏ ਪੁਲ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਹੜਾ ਆਪਣਾ ਮੋਟਰਸਾਈਕਲ ਆ ਸੂਏ ਦੀ ਪਟੜੀ ਪਟੜੀ ਭਜਾ ਲਿਆ। ਪੁਲਿਸ ਪਾਰਟੀ ਪਿੱਛਾ ਕਰ ਰਹੀ ਸੀ, ਥੋੜ੍ਹੀ ਜਿਹੀ ਬਾਟ ਗਾਹਾਂ ਆ ਕੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹੜਾ ਕਿ ਬਲੈਰੋ ਗੱਡੀ ਦੇ ਸ਼ੀਸ਼ੇ 'ਚ ਵੱਜਿਆ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹ ਵਿੱਕੀ ਨਿਹੰਗ ਜਿਹੜਾ ਜ਼ਖਮੀ ਹੋ ਗਿਆ। ਸੋ ਇਹ ਜਿਹੜੀ ਸਾਰੀ ਕਾਰਵਾਈ ਆ, ਏਜੀਟੀਐਫ ਜਿਹੜੀ ਕਿ ਗੈਂਗਸਟਰ ਵਗੈਰਾ ਦੇ ਖਿਲਾਫ ਸਰਕਾਰ ਵੱਲੋਂ ਖੜ੍ਹੀ ਕੀਤੀ ਗਈ ਟੀਮ ਆ, ਉਹ ਨੌਜਵਾਨਾਂ ਵੱਲੋਂ ਇਹ ਸਾਰੀ ਕਾਰਵਾਈ ਨੂੰ ਅੰਜਾਮ ਦੇ ਵਿੱਚ ਦਿੱਤਾ ਗਿਆ। ਤੇ ਬਾਕੀ ਜਾਣਕਾਰੀ ਥਾਣਾ ਸਿੱਧਵਾਂ ਬੇਟ ਦੇ ਇੰਸਪੈਕਟਰ ਹੀਰਾ ਸਿੰਘ ਤੁਹਾਨੂੰ ਸਾਰੀ ਉਹ ਦੇ ਰਹੇ ਨੇ। ਆਓ ਆਉਂਦੇ ਆ ਉਹਨਾਂ ਦੇ ਨਾਲ।
ਪੁਲਿਸ ਨੇ ਇਹ ਦੱਸਿਓ ਹੁਣ ਕਿੰਨੇ ਮੁਲਜ਼ਮ ਸੀ?
ਅੱਛਾ, ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਅੱਜ ਮੈਨੂੰ ਮੈਂ ਬਤੌਰ ਇੰਸਪੈਕਟਰ ਹੀਰਾ ਸਿੰਘ ਐਸਐਚਓ ਸਿੱਧਵਾਂ ਬੇਟ ਤੈਨਾਤ ਹਾਂ। ਮੈਨੂੰ ਕੰਟਰੋਲ ਤੋਂ ਫੋਨ ਆਇਆ ਸੀ ਕਿ ਜਿਹੜੇ ਇੰਸਪੈਕਟਰ ਵਿਕਰਮਜੀਤ ਨੇ, ਜਿਹੜੇ ਏਜੀਟੀਐਫ ਦੇ ਨੇ, ਮੁਹਾ- ਇਹਨਾਂ ਦਾ ਹੈੱਡਕੁਆਟਰ ਮੋਹਾਲੀ ਹੈ ਜੀ, ਇਹਨਾਂ ਦੀ ਪੁਲਿਸ ਪਾਰਟੀ ਨੇ ਗੁਰਪ੍ਰੀਤ ਸਿੰਘ ਉਰਫ ਅ, ਵਿੱਕੀ ਨਿਹੰਗ ਹੈ ਜੀ, ਅ, ਜਿਹੜਾ ਇਹਨਾਂ ਨੂੰ ਵਾਂਟਡ ਸੀਗਾ, ਬਿਆਸੀ ਬਟੇ ਪੱਚੀ ਨੰਬਰ ਮੁਕੱਦਮਾ ਸੀ ਤਿੰਨ ਸੌ ਦੋ ਦਾ ਦਰੇਸੀ ਥਾਣੇ ਦਾ, ਜਿੱਥੇ ਇਹਨਾਂ ਨੇ ਗੋਲੀ ਮਾਰ ਕੇ ਅ, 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 ਕੀ ਨਾਮ ਉਹਦਾ? ਕਾਰਤਿਕ ਬੱਗਨ ਨੂੰ ਅ, ਕਤਲ ਕੀਤਾ ਸੀਗਾ, ਜਿਸ ਦੀ ਤਲਾਸ਼ ਵਿੱਚ ਇਹ ਅੱਜ ਬੰਗਸੀਪੁਰਾ ਏਰੀਏ 'ਚ ਮੌਜੂਦ ਸੀ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ। ਦੌਰਾਨਾ ਨਾਕੇਬੰਦੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਜਿਹੜਾ ਗੁਰਪ੍ਰੀਤ ਵਿੱਕੀ ਨਿਹੰਗ ਹੈ, ਤੇ ਜਿਸ ਤੇ ਜਵਾਬੀ ਕਾਰਵਾਈ ਵਿੱਚ ਇਸ ਦੇ ਅ, ਲੱਤਾਂ 'ਚ ਗੋਲੀਆਂ ਲੱਗੀਆਂ ਨੇ ਦੋ, ਤੇ ਜੀ ਇਸ ਨੂੰ ਇੱਕ ਸੌ ਬਾਰਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਇਲਾਜ ਲਈ ਸਿਵਲ ਹਸਪੀਟਲ ਜਗਰਾਉਂ ਅ, ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਇਹ ਜੇਰੇ ਇਲਾਜ ਹੈ। ਇਹਨਾਂ ਦਾ ਜੋ ਏਜੀਟੀਐਫ ਦੀ ਟੀਮ ਹੈ, ਇੰਸਪੈਕਟਰ ਪੁਸ਼ਪਿੰਦਰ ਤੇ ਇੰਸਪੈਕਟਰ ਵਿਕਰਮਜੀਤ, ਇਹਨਾਂ ਦਾ ਬਿਆਨ ਲਿਖ ਕੇ, ਇਹਨਾਂ ਦਾ ਇੰਸਪੈਕਟਰ ਵਿਕਰਮਜੀਤ ਦਾ ਬਿਆਨ ਲਿਖ ਕੇ ਐਜ਼ ਪਰ ਰੂਲ ਜੋ ਵੀ ਹੈਗੀ ਕਾਰਵਾਈ ਅਮਲ 'ਚ ਲਿਆਂਦੀ ਜਾ
ਸਰ, ਇੱਕੋ ਹੀ ਜਾਣਾ ਸੀ ਮੋਟਰਸਾਈਕਲ?
ਕਿੱਥੇ ਨਾਕਾਬੰਦੀ ਕਿੱਥੇ ਕੀਤੀ ਸੀ ਸਰ ਏਜੀਟੀਐਫ ਨੇ?
ਮੇਨ ਚੌਂਕ ਸਾਹਮਣੇ ਤੁਸੀਂ ਦੇਖੋ ਮੇਨ ਹਾਈਵੇ ਹੈ ਸੂਆ ਪੈਂਦਾ ਜੀ ਬੰਸੀਪੁਰਾ ਸਦਰਪੁਰੇ ਵਾਲਾ, ਇੱਥੇ ਨਾਕਾਬੰਦੀ ਕੀਤੀ।
ਜੀ,
ਸਰ, ਇਹਨੇ ਕੋਈ ਫਾਇਰਿੰਗ ਕੀਤੀ ਪੁਲਿਸ ਤੇ ਜੀ?
ਅ, ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ 'ਚ ਇਹਦੇ ਵੀ ਗੋਲੀ ਲੱਗੀ।
ਸਰ, ਇੱਕੋ ਹੀ ਸੀ, ਇਕੱਲਾ ਹੀ ਸੀ
ਕਿੰਨੀਆਂ ਗੋਲੀਆਂ
ਇਹ ਕੱਲ
ਮੋਟਰਸਾਈਕਲ?
ਚੱਲੀਆਂ ਜੀ ਪੁਲਿਸ ਪਾਰਟੀ ਤੇ? ਕਿੰਨੀਆਂ ਗੋਲੀਆਂ ਚਲਾਈਆਂ
ਕੱਲ ਇਹ ਇਹ ਮੈਂ ਵੈਰੀਫਾਈ ਕਰਕੇ ਇਹ ਵੈਰੀਫਾਈ
ਜੀ?
ਸਰ,
ਕਰਦੇ ਹਾਂ ਜੀ।
ਇੱਕੋ
ਮੋਟਰਸਾਈਕਲ ਤੇ ਇਕੱਲਾ ਹੀ ਸੀ?
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ ਜੀ।
ਹੀ ਇੱਕੋ ਹੀ ਮੁਕੱਦਮਾ ਸੀਗਾ ਉੱਤੇ ਜੀ? ਇੱਕੋ ਹੀ ਮੁਕੱਦਮਾ ਸੀਗਾ
ਜਿਹੜਾ ਅਸਲਾ ਜੀ, ਅਸਲਾ ਬਰਾਮਦ ਹੋ ਗਿਆ ਇਹਦਾ ਜੀ?
ਉਹ ਅ, ਅਸਲਾ ਬਰਾ- ਇਹਦਾ ਹੈਗਾ, ਇਹਨੇ ਬ- ਪੁਲਿਸ ਪਾਰਟੀ ਤੇ ਫਾਇਰ ਕੀਤਾ, ਉਹ ਪਿਆ ਹੈ। ਉਹ ਅ, ਅਸੀਂ ਸੰਬੰਧਿਤ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੋਈ ਪੁਲਿਸ ਅ, ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ ਜੀ?
ਅ, ਇਹ ਅ, ਸ਼- ਖੁਦਾ ਦਾ ਸ਼ੁਕਰੀਆ ਹੈ ਕਿ ਕੋਈ ਵੀ ਮੁਲਾਜ਼ਮ ਇਹਦੇ 'ਚ ਜ਼ਖਮੀ ਨਹੀਂ ਹੋਇਆ।
ਸਰ? ਕਿੰਨੇ ਕਿੰਨੇ ਇਹਦੇ ਮੁਕੱਦਮੇ ਕਿੰਨੇ ਆ ਪਹਿਲਾਂ ਇਹਦੇ ਤੇ
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਹੈ? ਉਹ ਗੋਲੀ ਕਿੱਥੇ ਲੱਗੀ ਹੈ ਜੀ?
ਇਹ ਇਹ ਵੈਰੀਫਾਈ ਕਰਕੇ ਦੱਸਾਂਗੇ ਜੀ।
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਗੋਲੀ ਜੀ?
ਅ, ਉਹ ਉਹ ਗੱਡੀ ਹੈ ਜਿਹੜੀ ਅ, ਬਲੈਰੋ ਗੱਡੀ ਹੈ, ਉਹਦੇ ਸ਼ੀਸ਼ੇ ਤੇ ਲੱਗੀ ਹੈ ਜੀ, ਜਿਸ ਤੇ ਜਵਾਬੀ ਫ- ਕਾਰਵਾਈ ਵਿੱਚ ਇਹਦੇ ਵੀ ਫ- ਅ, ਜਿਹੜਾ ਇਹ ਇੰਜਰਡ ਹੋਇਆ ਹੈ।
ਸਰ, ਇਹ ਬੱਗਣ
ਗੋਲੀਆਂ ਲੱਤਾਂ ਤੇ ਲੱਗੀਆਂ ਜੀ ਕੱਲੀਆਂ ਤੇ, ਕੋਈ ਹੋਰ ਕਿਤੇ ਵੀ ਲੱਗੀਆਂ?
ਹਾਂ, ਗੋਲੀਆਂ ਲੱਤਾਂ ਤੇ ਲੱਗੀਆਂ।
ਸਰ, ਇਹ ਬੱਗਣ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਉਹ ਆਪਣੇ ਲੁਧਿਆਣੇ ਮੁੰਡੇ ਦਾ ਨੌਜਵਾਨ ਦਾ ਕਤਲ, ਉਸੇ ਗੱਲ ਕਰ ਰਹੇ ਹੋ?
ਵਿੱਕੀ ਵੱਗਨ।
ਵਿੱਕੀ ਬੱਗਣ, ਹਾਂਜੀ।
ਜੀ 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 ਜੀ
ਉਸ ਉਸੇ ਵਾਂਟਡ ਸੀਗਾ ਜੀ ਉਹ 'ਚ?
ਹਾਂ,
ਇਹ 'ਚ ਪਹਿਲਾਂ ਵੀ
ਇਹ ਸਪਾਰੀ
ਨਹੀਂ, ਵਿੱਕੀ ਨਹੀਂ, ਕੀ ਕੀ ਕਾਰਤਿਕ ਵੱਗਨ।
ਮੁਕੱਦਮੇ ਦਰਜ ਹੈਗੇ ਜੀ ਕੋਈ?
ਇਹਦੇ ਤੇ ਇਹ ਇਹ ਕਨਫਰਮ ਕਰ ਲੈਣੇ ਜੀ ਕੀ ਕੀ।
ਇਹ ਸਪਾਰੀ ਸ਼ੂਟਰ ਹੈ ਜੀ?
ਹਾਂਜੀ,
ਇਹ ਸਪ- ਸਪਾਰੀ ਲੈਂਦਾ ਜੀ?
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਠੀਕ ਹੈ ਜੀ।
ਧੰਨਵਾਦ ਜੀ।